ਜੈ ਬਾਬੇ ਦੀ ਭਗਤੋ। ਅੱਜ ਦਾ ਬਲੌਗ ਸ਼ਾਹ ਤਲਾਈ ਦਾ ਮੌਸਮ ਤੇ ਇਸ ਜਗ੍ਹਾ ਦਾ ਤੁਹਾਨੂੰ ਵਿਊ ਦਿਖਾਵਾਂਗੇ। ਵੀਡੀਓ ਤੇ ਲਾਸਟ ਤੱਕ ਬਣੇ ਰਹੋ। ਜੈ ਬਾਬੇ ਦੀ। ਸ਼ਾਮ ਦਾ ਟਾਈਮ ਹੈ ਦੋਸਤੋ ਸ਼ਾਹ ਤਲਾਈ ਦਾ। ਔਰ ਦੋਸਤੋ, ਸ਼ਾਹ ਤਲਾਈ ਦਾ ਮਾਹੌਲ ਦੇਖੋ ਕਿੰਨਾ ਸ਼ਾਂਤਮਈ ਹੈ। ਸ਼ਨੀਵਾਰ ਐਤਵਾਰ ਭੀੜ ਹੋ ਜਾਂਦੀ ਹੈ। ਮੇਲੇ ਦਾ ਟਾਈਮ ਲੰਘ ਚੁੱਕਿਆ, ਫਿਰ ਵੀ ਪਬਲਿਕ ਬਾਬਾ ਜੀ ਦੇ ਦਰਸ਼ਨ ਕਰਨ ਲਈ ਬਹੁਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਸ਼ਨੀਵਾਰ ਐਤਵਾਰ ਨੂੰ ਬਹੁਤ ਭੀੜ ਹੁੰਦੀ ਹੈ ਬਾਬਾ ਜੀ ਦੀ ਕਿਰਪਾ ਨਾਲ। ਔਰ ਦੋਸਤੋ, ਇਹ ਮੌਸਮ ਦੇਖੋ ਕਿਸ ਤਰ੍ਹਾਂ ਦਾ ਹੈਗਾ। ਗੁਫਾ ਤੇ ਮੇਨ ਜਗ੍ਹਾ ਲਾਈਟਾਂ ਬਲ ਚੁੱਕੀਆਂ ਨੇ। 6:55 ਹੋ ਗਏ। ਦੋਸਤੋ, ਇਹ ਪੰਜਾਬ ਵਾਲੀ ਸਾਈਡ ਹੈ। ਇਹ ਪਹਾੜ ਦੇ ਪਿਛਲੀ ਸਾਈਡ ਪੰਜਾਬ ਸ਼ੁਰੂ ਹੋ ਜਾਂਦਾ ਦੋਸਤੋ। ਤੇ ਕਾਫੀ ਦੂਰ ਆਪਾਂ ਊਨਾ ਆ ਜਾਂਦਾ ਹੈ ਇਸ ਪਹਾੜ ਦੇ ਪਿੱਛੇ। ਉਹ ਸਾਹਮਣੇ ਜੋ ਵਿਚਕਾਰ ਪਹਾੜਾਂ ਦੇ ਵਿਚਕਾਰ ਟੱਕ ਪਿਆ ਹੋਇਆ, ਇਸ ਜਗ੍ਹਾ ਤੇ ਬਸਰੇਟੂ ਹੈ। ਬਸਰੇਟੂ ਜੋ ਜਗ੍ਹਾ ਹੈ ਸ਼ਿਵਬਾੜੀ, ਉਹ ਤੁਹਾਨੂੰ ਅਗਲੇ ਬਲੌਗ 'ਚ ਵੀਡੀਓ 'ਚ ਵਿਸਤਾਰ ਨਾਲ ਦੱਸਾਂਗੇ ਕੀ ਕਹਾਣੀ ਹੈ। ਤੇ ਸ਼ਿਵਜੀ ਭਗਵਾਨ ਜੀ ਦਾ ਮੇਨ ਜਗ੍ਹਾ ਉਹ ਸ਼ਿਵਬਾੜੀ ਬੋਲਿਆ ਗਿਆ ਉਹਨਾਂ ਨੂੰ। ਤੇ ਦੋਸਤੋ, ਇਹ ਸੁੰਦਰ ਨਗਰ ਮੰਡੀ ਦਾ ਮਾਹੌਲ ਹੈ। ਦੇਖੋ ਸਾਹਮਣੇ ਪੀਂਘ ਪਈ ਹੋਈ ਹੈ ਸਤਰੰਗੀ। ਔਰ ਦੋਸਤੋ, ਇਹ ਦੇਖੋ ਪੀਂਘ ਹੋਰ ਗਹਿਰੀ ਹੋ ਰਹੀ ਹੈ ਬਾਬਾ ਜੀ ਗੁਫਾ ਉੱਪਰ। ਔਰ ਦੋਸਤੋ, ਇਹ ਪੀਂਘ ਉਧਰ ਨਾਲ ਹੀ ਹੈ ਦੂਸਰੀ ਪੀਂਘ। ਇਹ ਦੇਖੋ ਦੋਸਤੋ, ਇੱਕ ਇਹ ਪੀਂਘ ਔਰ ਇਹ ਸਤਰੰਗੀ ਪੀਂਘ। ਤੁਸੀਂ ਕਮੈਂਟ 'ਚ ਦੱਸੋ ਤੁਸੀਂ ਇਸ ਜਗ੍ਹਾ ਨੂੰ ਕਿਆ ਕਹਿੰਦੇ ਹੋਗੇ। ਇਹ ਸਤਰੰਗੀ ਜੋ ਲਾਈਨਾਂ ਆਉਂਦੀਆਂ ਨੇ ਆਸਮਾਨ 'ਚ ਗਿਰਦੀਆਂ ਜਾਂ ਡਿੱਗਦੀਆਂ ਜਾਂ ਦਿਖਦੀਆਂ ਨੇ, ਇਸ ਨੂੰ ਕਿਆ ਬੋਲਦੇ ਕਮੈਂਟ 'ਚ ਜ਼ਰੂਰ ਦੱਸਿਓ। ਅੱਜ ਮੌਸਮ ਬਹੁਤ ਵਧੀਆ ਹੋ ਗਿਆ ਦੋਸਤੋ, ਬਹੁਤ ਗਰਮੀ ਸੀ। ਇਹ ਦੇਖੋ ਦੋਸਤੋ, ਪਬਲਿਕ ਗੁਰੂ ਝਾੜੀ ਕਮਰਿਆਂ 'ਚੋਂ ਨਿਕਲਣੀ ਸ਼ੁਰੂ ਹੋ ਗਈ ਹੈ। ਇਹ ਵਿਊ ਕਿਵੇਂ ਲੱਗਿਆ ਤੁਹਾਨੂੰ, ਕਿਸ ਤਰ੍ਹਾਂ ਦਾ ਵਿਊ ਹੈ ਇਹ ਵੀਡੀਓ 'ਚ ਜ਼ਰੂਰ ਦੱਸਿਓ।
ਦੋਸਤੋ, ਤੁਹਾਨੂੰ ਰੀਅਲ ਨੋ ਐਡਿਟ, ਬਿਲਕੁਲ ਰੀਅਲ ਬਲੌਗ ਹੈ ਇਹ, ਜੋ ਤੁਹਾਡੇ ਨਜ਼ਰਾਂ ਦੇ ਸਾਹਮਣੇ ਦਿਖਾ ਰਹੇ ਹਾਂ। ਵੀਡੀਓ ਫੁੱਲ ਵਾਚ ਕਰਿਓ ਤੇ ਅੱਗੇ ਵੀ ਸ਼ੇਅਰ ਕਰਿਓ। ਜੈ ਬਾਬੇ। Welcome back दोस्तों, आपका स्वागत है हमारे मिनी ब्लॉग में। मिनी ब्लॉग में हम आपको दिखाएंगे शाह तलाई बाबा बालकनाथ, हमीरपुर डिस्ट्रिक्ट और डिस्ट्रिक्ट बिलासपुर बॉर्डर पे मंदिर है जो। इधर का मौसम तीन चार प्रकार का है और वो आपको लाइव तस्वीरें दिखाएंगे। ਜੈ ਬਾਬੇ ਦੀ, ਜੈ ਬਾਬੇ ਦੀ। ਦੋਸਤੋ, ਇਹ ਪੰਜਾਬ ਵਾਲੀ ਸਾਈਡ ਹੈ, ਜਿੱਧਰ ਸੂਰਜ ਨਿਕਲਿਆ ਹੋਇਆ ਤੇ ਉਧਰ ਗਰਮੀ ਜ਼ਿਆਦਾ ਹੈ। ਇਹ ਪਹਾੜਾਂ ਦੀ ਪਿਛਲੀ ਸਾਈਡ। ਔਰ ਦੋਸਤੋ, ਇਹ ਸਾਹ ਤਲਾਈ ਆ। ਇਹ ਦੇਖੋ, ਸੱਤ ਰੰਗੀ ਪੀਂਘ ਪਈ ਹੋਈ ਆ। ਇਹ ਉੱਪਰ ਬਾਬੇ ਦੀ ਗੁਫਾ ਵੱਲ, ਉੱਪਰ ਦੇਖੋ ਧੁੱਪ ਤੇ ਬੱਦਲ ਹੋਏ ਹੋਏ। ਲਾਈਵ ਤਸਵੀਰਾਂ ਬਾਬੇ ਦੀਆਂ। ਇਹ ਦੇਖੋ, ਪਬਲਿਕ ਖੜੀ ਹੈ ਆਪਣੇ ਕਮਰੇ ਉੱਪਰ। ਇਹ ਥੱਲੇ, ये नीचे का माहौल गुरु नाचाड़ी मंदिर का, ये ऊपर का माहौल। ਦੋਸਤੋ, ਬਹੁਤ ਮਿੱਠਾ ਮਿੱਠਾ ਮੌਸਮ ਹੈ ਸਾਹ ਤਲਾਈ ਦਾ। ਇਹ ਦੇਖੋ ਸੱਤ ਰੰਗੀ ਪੀਂਘ, ਇਹ ਸੱਤ ਰੰਗੀ ਪੀਂਘ ਸਾਹ ਤਲਾਈ 'ਚ ਪਈ ਹੋਈ ਹੈ ਬਾਬਾ ਦੀ ਕਿਰਪਾ ਨਾਲ। ਅੱਜ ਬਾਬਾ ਜੀ ਜੋ ਗੱਦੀ ਨਸ਼ੀਨ ਬਾਬਾ ਸੰਤ ਬਾਬਾ ਰਜਿੰਦਰ ਗਿਰੀ ਮਹਾਰਾਜ ਜੀ 1008, ਉਹਨਾਂ ਦਾ ਜਨਮ ਦਿਨ ਸੀ। ਅੱਜ ਦੇਖੋ ਮੌਸਮ ਕਿਸ ਤਰ੍ਹਾਂ ਹੋ ਗਿਆ, ਬਾਬੇ ਦੀ ਸਭ ਕਿਰਪਾ ਹੈ। ਜੈ ਬਾਬੇ ਦੀ ਦੋਸਤੋ, ਜੈ ਬਾਬੇ ਦੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ 'ਚ ਜੈ ਬਾਬੇ ਜ਼ਰੂਰ ਲਿਖਿਓ। ਦੋਸਤੋ, ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ, YouTube ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਦੱਸਿਓ। ਜੈ ਬਾਬੇ।